ਤਾਂ ਤੁਹਾਨੂੰ ਦੱਸ ਦਈਏ, ਜਲੰਧਰ ਵਿੱਚ ਆਮ ਆਦਮੀ ਪਾਰਟੀ ਦੀ ਜਿਮਨੀ ਚੋਣ ਤੋਂ ਮਹਿੰਦਰ ਭਗਤ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਪਟਿਆਲਾ ਦੇ ਵਿੱਚ ਭਗਵ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੀਡੀਆ ਸਲਾਹਕਾਰ ਬਲਦੇਵ ਸਿੰਘ ਪੰਨੂ, ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਆਮ ਆਦਮੀ ਪਾਰਟੀ ਅਤੇ ਆਗੂਆਂ ਨਾਲ ਲੱਡੂ ਵੰਡ ਕੇ ਮੂੰਹ ਮਿੱਠਾ ਕਰਾਇਆ ਗਿਆ, ਉੱਥੇ ਹੀ ਢੋਲ ਵਜਾ ਕੇ ਖੁਸ਼ੀ ਦੀ ਜਿਹੜੀ ਕੀ ਹੈ ਉਹ ਜਿੱਤ ਦਾ ਜਸ਼ਨ ਵੀ ਮਨਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ, ਜਲੰਧਰ ਵਿੱਚ ਆਮ ਆਦਮੀ ਪਾਰਟੀ ਦੀ ਜਿਮਨੀ ਚੋਣ ਤੋਂ ਮਹਿੰਦਰ ਭਗਤ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਪਟਿਆਲਾ ਦੇ ਵਿੱਚ ਭਗਵ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੀਡੀਆ ਸਲਾਹਕਾਰ ਬਲਦੇਵ ਸਿੰਘ ਪੰਨੂ, ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਆਮ ਆਦਮੀ ਪਾਰਟੀ ਅਤੇ ਆਗੂਆਂ ਨਾਲ ਲੱਡੂ ਵੰਡ ਕੇ ਮੂੰਹ ਮਿੱਠਾ ਕਰਾਇਆ ਗਿਆ, ਉੱਥੇ ਹੀ ਢੋਲ ਵਜਾ ਕੇ ਖੁਸ਼ੀ ਦੀ ਜਿਹੜੀ ਕੀ ਹੈ ਉਹ ਜਿੱਤ ਦਾ ਜਸ਼ਨ ਵੀ ਮਨਾਇਆ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਬਲਤੇਜ ਸਿੰਘ ਪੰਨੂ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਭਾਈ ਸਰ, ਅਹ, ਕੀ ਕਹਿਣਾ ਚਾਹੋਗੇ, ਐਡੀ ਵੱਡੀ ਜਿੱਤ ਜਿਹੜੀ ਇੱਕ ਵਾਰੀ ਫਿਰ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜੀ ਦਰਜ ਕਰੀ ਹੈ ਜੀ?
ਇਹ ਮਾਨ ਸਾਹਿਬ ਦੀ ਅ, ਸਰਕਾਰ ਦੇ ਕੰਮਾਂ ਦੇ ਉੱਤੇ ਮੋਹਰ ਅ, ਲਾਈ ਹੈ। ਪਿਛਲੇ ਤਕਰੀਬਨ ਮਹੀਨਾ ਕੁ ਪਹਿਲਾਂ ਜੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉਦੋਂ ਤੋਂ ਲੈ ਕੇ ਹੁਣ ਵਾਲਾ ਜਿਹੜਾ ਮਾਰਜਨ ਹੈ, ਉਹ ਇਸ ਅ, ਗੱਲ ਦਾ ਪ੍ਰਤੱਖ ਜਿਹੜਾ ਪ੍ਰਮਾਣ ਹੈ ਕਿ ਲੋਕਾਂ ਨੂੰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਜਿਹੜੇ ਕੰਮ ਨੇ, ਅ, ਉਹਨਾਂ ਦੇ ਉੱਤੇ ਪੂਰੇ ਤਰੀਕੇ ਦੀ ਤਸੱਲੀ ਹੈ। ਔਰ ਆਮ ਆਦਮੀ ਪਾਰਟੀ ਦੇ ਵਾਸਤੇ ਦੂਹਰੀ ਖੁਸ਼ੀ ਹੈ, ਮਾਨਯੋਗ ਸੁਪਰੀਮ ਕੋਰਟ ਨੇ ਅ, ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਦਿੱਤੀ ਹੈ ਤੇ ਉਸ ਤੋਂ ਬਾਅਦ ਇਹ ਅ, ਜਿਹੜੀ ਜਿੱਤ ਹੈ ਜਲੰਧਰ ਵੈਸਟ ਦੀ, ਉਹ ਸਾਡੇ ਵਾਸਤੇ ਦੂਹਰੀ ਖੁਸ਼ੀ ਲੈ ਕੇ ਆਈ ਹੈ। ਔਰ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਜਿਹੜਾ ਦੂਸਰਾ ਕੇਸ ਅਜੇ ਰਹਿ ਗਿਆ, ਉਹਦੇ ਵਿੱਚ ਹੇਠਲੀ ਅਦਾਲਤ ਤੋਂ ਅ, ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਜੂਗੀ ਤੇ ਅਗਲੇ ਕੁਝ ਦਿਨਾਂ ਤੋਂ ਬਾਅਦ ਉਹ ਵੀ ਬਾਹਰ ਆ ਜਾਣਗੇ।
ਜੀ, ਸ਼ੀਤਲ ਨੂੰ ਅੰਗੁਰਾਲ ਦੇ ਭਵਿੱਖ ਨੂੰ ਕਿਵੇਂ ਦੇਖਦੇ ਆ ਜੀ, ਪਾਰਟੀ ਛੱਡ ਕੇ ਉਹ?
ਸ਼ੀਤਲ ਅੰਗੁਰਾਲ ਹੋਰਾਂ ਦਾ ਭਵਿੱਖ ਹੁਣ ਕੋਈ ਰਿਹਾ ਹੀ ਨਹੀਂ ਜੀ। ਉਹਨਾਂ ਨੇ ਆਪਣੇ, ਇੱਕ ਤਾਂ ਹੁੰਦਾ ਨਾ ਪੈਰ ਦੇ ਉੱਤੇ ਕੁਹਾੜਾ ਮਾਰਨਾ, ਉਹਨਾਂ ਨੇ ਕੁਹਾੜੇ ਦੇ ਉੱਤੇ ਪੈਰ ਅ, ਮਾਰਿਆ। ਜਦੋਂ ਲੋਕਾਂ ਨੇ ਚੁਣ ਲਿਆ ਸੀਗਾ, ਪੰਜ ਸਾਲ ਦੇ ਵਾਸਤੇ ਚੁਣ ਲਿਆ ਸੀਗਾ, ਤੇ ਫਿਰ ਉਹ ਛੱਡ ਕੇ ਪਤਾ ਨਹੀਂ ਸੁਪਰਮੈਨ ਬਣਨ ਦੀ ਕੋਸ਼ਿਸ਼ ਦੇ ਵਿੱਚ ਸੀਗੇ ਕਿ ਮੈਂ ਪਤਾ ਨਹੀਂ ਜਿਹੜੀ ਪਾਰਟੀ ਦੇ ਵੱਲੋਂ ਖੜੋ ਜਾਊਂਗਾ। ਇਹ ਗੱਲ ਇੱਕ ਵਾਰੀ ਫੇਰ ਕਲੀਅਰ ਹੋ ਗਈ ਕਿ ਬਾਈ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਸੀ, ਉਹ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਦੇ ਮੂੰਹ ਨੂੰ ਪਈਆਂ ਸੀਗੀਆਂ। ਸ਼ਾਇਦ ਸ਼ੀਤਲ ਅੰਗੁਰਾਲ ਹੋਰੀ ਇਹ ਗੱਲ ਭੁੱਲ ਗਏ ਸੀ।
ਹੂੰ ਇਹਨੇ ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਵੀ ਇਹਨਾਂ ਨੂੰ ਐਮਐਲਏ ਬਣਨ ਤੋਂ ਬਾਅਦ ਹੁਣ ਮੰਤਰੀ ਦੇ ਵੀ ਅਹੁਦੇ ਦਿੱਤੇ ਜਾਣਗੇ ਜੀ।
ਇਹ ਮੁੱਖ ਮੰਤਰੀ ਸਾਹਿਬ ਅ, ਦੇ ਹੱਥ ਦੇ ਵਿੱਚ ਹੈ ਜੀ, ਜਿਹੜਾ ਉਹਨਾਂ ਨੇ ਵਾਅਦਾ ਕੀਤਾ। ਔਰ ਮਾਨ ਸਾਹਿਬ ਨੇ ਤਾਂ ਜਿਹੜੇ ਵਾਅਦੇ ਨਹੀਂ ਵੀ ਸੀ ਕੀਤੇ ਬਾਈ ਦੇ ਵਿੱਚ, ਉਹ ਵੀ ਅ, ਲੋਕਾਂ ਦੇ ਵਾਸਤੇ ਪੂਰੇ ਕੀਤੇ ਆ, ਤੇ ਇਹ ਉਹਨਾਂ ਨੇ ਵਾਅਦਾ ਕੀਤਾ ਤੇ ਮੈਨੂੰ ਉਮੀਦ ਹੈ ਜੀ ਉਹ ਆਪਣਾ ਵਾਅਦਾ ਜ਼ਰੂਰ ਪੂਰਾ ਕਰਨਗੇ।
ਠੀਕ ਹੈ ਸਰ।